ਚੌਪਹਿਰਾ ਸਾਹਿਬ ਕੀ ਹੈ ਵੀ ਚਾਰ ਪਹਿਰ ਦਿਨ, ਚਾਰ ਪਹਿਰ ਰੈਣ, ਤੇ ਚਾਰ ਪਹਿਰ ਬਾਣੀ ਪੜ੍ਹਦੇ ਆ ਸਭ ਰਲ ਕੇ, ਉਹਨੂੰ ਚੁਪਹਿਰੇ ਦਾ ਨਾਂ ਲੈ ਦਿੱਤਾ।
ਹੂੰ
ਵੈਸੇ ਤਾਂ ਚੁਪਹਿਰੇ ਦਾ ਮਤਲਬ ਹੁੰਦਾ ਚਾਰ ਪਹਿਰ, ਚੌਪਹਿਰਾ, ਠੀਕ ਹੈ।
ਚਾਰ ਪਹਿਰ, ਚੌਪਹਿਰ।
ਤੇ ਜੇ ਚੁਪਹਿਰਾ, ਤੇ ਮੈਂ ਬੇਨਤੀ ਇਹ ਕਰਦਾ ਹੁੰਨਾ ਵੀ ਚਾਰ ਪਹਿਰ ਹੁੰਦੇ ਆ ਬਾਰਾਂ ਘੰਟੇ, ਫਿਰ ਜਾਂ ਤਾਂ ਬਾਰਾਂ ਘੰਟੇ ਬੈਠੋ, ਤੇ ਜੇ ਬਾਰਾਂ ਘੰਟੇ ਚੁਪਹਿਰਾ ਨਹੀਂ ਕਰ ਸਕਦੇ ਤੇ ਫਿਰ ਇਹਨੂੰ ਇੱਕ ਸੰਗਤੀ ਰੂਪ ਵਿੱਚ ਨਿਤਨੇਮ ਦਾ ਨਾਮ ਦੇ ਦਿਓ, ਕੋਈ ਹਰਜ ਨਹੀਂ।
ਹੂੰ ਬਾਰਾਂ ਘੰਟੇ ਬੈਠ। ਹੂੰ ਨਾ, ਕੋਈ ਹਰਜ।
ਬਾਕੀ ਬਾਣੀ ਪੜ੍ਹਨੀ ਤਾਂ ਮਾੜੀ ਨਹੀਂ ਭਾਜੀ, ਬਾਣੀ ਪੜ੍ਹ ਰਹੇ ਆ ਨਾ, ਕਿਹੜਾ ਕੋਈ ਦੁਨਿਆਵੀ ਗੀਤ ਗਾ ਰਹੇ ਆ।
ਹੂੰ ਚੰਗੇ। ਹੂੰ
ਤਾਂ ਜਿਹੜੇ ਚੁਪਹਿਰੇ ਦਾ ਵਿਰੋਧ ਕਰਦੇ ਆ, ਮੈਂ ਉਹਨਾਂ ਨੂੰ ਕਹਿਣਾ ਵੀ ਕਿਤੇ ਖਾੜਾ ਰੋਕ ਕੇ ਵਿਖਾਓ ਖਾਂ ਕਿਸੇ ਦਾ। ਉਹ ਚ ਹਾਂ, ਉਹ ਤਾਂ ਚਾਰ ਘੰਟੇ ਨਹੀਂ ਤਿੰਨ ਘੰਟੇ ਚੱਲਦਾ, ਲੈ ਜਾਓ ਖਾਂ, ਅਗਲਾ ਨਾਸਾਂ ਭੋਰ ਦੂ।
ਕਿਸੇ ਸਿੰਗਰ ਦਾ। ਹੂੰ
ਠੀਕ ਹੈ ਨਾ? ਹਾਂ, ਇਹ ਜਿਹੜੇ ਨਹੀਂ ਬੋਲਦੇ ਉਹਨਾਂ ਤੇ ਇਹ ਵਾਰ ਕਰਨ ਗਿੱਜੇ।
ਹੂੰ
ਇਹ ਚੁਪਹਿਰੇ ਨੂੰ ਭੰਡ ਦਿਓ, ਆਪ ਪੜ੍ਹਨੀ ਨਹੀਂ ਬਾਣੀ, ਆਪ ਜਿਹੜੇ ਵਿਰੋਧ ਕਰਦੇ ਆ, ਲੈ ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਸੁਣਾ ਦੇਣ ਸ਼ੁੱਧ, ਮੰਨ ਜੂ ਮੈਂ। ਤੇ ਵਿਰੋਧ ਉਹਨਾਂ ਦਾ ਕਰਦੇ ਆ ਜਿਹੜੇ ਚਾਰ ਚਾਰ ਘੰਟੇ ਚੌਂਕੜਾ ਲਾਈ ਰੱਖਦੇ।
ਚਾਰ ਚਾਰ ਘੰਟੇ ਚੌਂਕੜਾ, ਉਹ ਵੀ ਗਰਮੀ ਵੀ ਸਰਦੀ ਵੀ ਉੱਦਾਂ ਹੀ ਰਹਿ।
ਮਹਾਰਾਜ ਉਹ ਬਾਣੀ ਪੜ੍ਹ ਰਹੇ ਆ, ਮਾੜਾ ਕੀ ਹੈ ਯਾਰ ਉਹ 'ਚ? ਔਰ ਦੂਸਰੀ ਗੱਲ, ਅੰਮ੍ਰਿਤਸਰ ਜਲੰਧਰ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਹੁਣ
ਪਰਿਵਰਤਨ ਦੁਆਬੇ ਮਾਝੇ 'ਚ ਬਹੁਤ ਜ਼ਿਆਦਾ।
ਹੋ ਰਿਹਾ ਹੋ ਰਿਹਾ ਨਾ।
ਹੂੰ
ਮੈਨੂੰ ਲੱਗਦਾ ਵੀ ਸ਼ਹੀਦਾਂ ਨੇ ਕੋਈ ਕਲਾ ਹੀ ਵਰਤਾਈ ਹੈ ਵੀ ਪਹਿਲਾਂ ਵੀ ਉਹਨਾਂ ਨੇ ਗੁਰੂ ਅਸਥਾਨਾਂ ਦੀ ਆਬਰੂ ਬੇਅਦਬੀ ਰੋਕਣ ਲਈ, ਠੀਕ ਹੈ ਨਾ, ਇੱਜ਼ਤ ਰੱਖਣ ਲਈ ਸੀਸ ਦਿੱਤੇ। ਮੇਰਾ ਖਿਆਲ ਹੈ ਬਾਬਾ ਦੀਪ ਸਿੰਘ ਨੇ ਹੁਣ ਵੀ ਕਲਾ ਹੀ ਵਰਤਾਈ ਹੈ ਵੀ ਇਹ ਉੱਧਰ ਨਹੀਂ ਇੱਧਰ ਆਓ।
ਕਲਾ ਵਰਤਾਈ ਹੈ।
ਜੇ ਤੁਸੀਂ ਕਹਿੰਦੇ ਹੋ ਨਾ ਵੀ ਐਦਾਂ ਝੋਲੀਆਂ ਉੱਧਰ ਭਰਦੇ ਆ ਸਾਡੀਆਂ, ਸਾਡੀਆਂ ਮੰਗਾਂ ਪੂਰੀਆਂ ਹੋ ਰਹੀਆਂ, ਤੇ ਆਓ ਫਿਰ ਇੱਧਰ ਵੀ ਐਦਾਂ ਕਰਕੇ ਵੇਖ ਲਓ, ਜੇ ਤੁਹਾਨੂੰ ਮੰਗਾਂ ਹੀ ਪੂਰੀਆਂ ਕਰਾਉਣੀਆਂ ਫਿਰ ਇੱਧਰ ਆ ਜਾਓ।
ਮੰਗਾਂ ਹੀ ਪੂਰੀਆਂ ਕਰਾਉਣੀਆਂ ਤਾਂ ਇੱਧਰ। ਹੂੰ
ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਫਿਰ ਆਪਣੇ ਤੇ ਸੋਈ ਸੋਈ ਦੇਵ
ਭਾਜੀ ਚਾਹ ਲਓ।
ਲਾਲ ਲੋ ਲਓ ਤੁਸੀਂ। ਇੱਕ ਚਲੋ ਚਾਹ ਪੀਂਦੇ ਪੀਂਦੇ ਸਵਾਲ ਵੀ ਪੁੱਛ ਲੈਂਦੇ ਆ। ਇੱਕ ਲੋਕੀ ਕਹਿੰਦੇ ਆ ਵੀ ਤੁਸੀਂ ਕਹਿੰਦੇ ਹੋ ਵੀ ਤੁਹਾਡਾ ਜਿਹੜਾ ਕੀਰਤਨ ਦੇ ਵਿੱਚ ਮਨ ਬਹੁਤ ਲੱਗਦਾ, ਗੁਰਬਾਣੀ ਦੇ ਵਿੱਚ ਮਨ ਬਹੁਤ ਲੱਗਦਾ, ਤੁਸੀਂ ਸਾਰਾ ਦਿਨ ਇਹ ਕੰਮ ਕਰ ਸਕਦੇ ਹੋ ਵੀ ਸਮਾਗਮ ਤੇ ਹੋ ਜਾਂ ਨਹੀਂ ਹੋ, ਗੁਰਬਾਣੀ ਪੜ੍ਹਦੇ ਰਹਿੰਦੇ ਹੋ, ਕੀਰਤਨ ਕਰਦੇ ਰਹਿੰਦੇ ਹੋ।
ਹੂੰ
ਦੂਜੇ ਪਾਸੇ ਜੇ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨ ਛੱਡੋ, ਕਈ ਬਜ਼ੁਰਗ ਵੀ ਹੁੰਦੇ ਨੇ, ਉਹ ਕਹਿੰਦੇ ਨੇ ਅਸੀਂ ਗੁਰਬਾਣੀ ਪੜ੍ਹਨ ਦੀ ਬਹੁਤ ਕੋਸ਼ਿਸ਼ ਕਰਦੇ ਹਾਂ, ਅਸੀਂ ਪਾਠ ਕਰਨ ਦੀ ਬਹੁਤ ਕੋਸ਼ਿਸ਼ ਕਰਦੇ ਹਾਂ, ਅਸੀਂ ਨਿਤਨੇਮ ਕਰਨ ਦੀ ਬਹੁਤ ਕੋਸ਼ਿਸ਼ ਕਰਦੇ ਹਾਂ, ਪਰ ਸਾਡਾ ਮਨ ਨਹੀਂ ਲੱਗਦਾ।
ਇਹ ਤਾਂ ਰੰਗ ਲਾਗਤ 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 ਹੈ। ਜੇ ਮੈਂ ਕਿਉਂ ਜੁੜਿਆ? ਕਿਉਂਕਿ ਬਚਪਨ ਚੋਂ ਮੇਰੇ ਮਾਂ ਪਿਓ ਨੇ ਮੈਨੂੰ ਜੋੜਿਆ।
ਸਮਝ ਗਏ?
ਹੂੰ।
ਇਹ ਇੱਥੇ ਹੀ ਭਾਜੀ ਸੰਸਕਾਰਾਂ ਦੀ ਲੋੜ ਪੈਂਦੀ ਹੈ ਨਾ। ਜੋ ਮਾਂ ਪਿਓ ਨੇ ਤੁਹਾਨੂੰ ਪਰੋਸਣਾ, ਤੁਸੀਂ ਉਹੀ ਖਾਣਾ। ਮੇਰੇ ਮਾਂ ਪਿਓ ਨੇ ਬਾਣੀ ਨਾਲ ਜੋੜਿਆ ਸਾਨੂੰ, ਸ਼ੁਰੂ ਤੋਂ ਹੀ ਜੁੜ ਗਏ।
ਬਚਪਨ 'ਚ ਮਨ ਲੱਗਦਾ ਸੀ ਜਦੋਂ ਸ਼ੁਰੂ ਸ਼ੁਰੂ ਤੋਂ ਹੀ ਮਨ ਲੱਗਿਆ।
ਬਿਲਕੁਲ, ਸ਼ੁਰੂ ਤੋਂ ਹੀ ਮਨ ਲੱਗਿਆ, ਸ਼ੁਰੂ ਤੋਂ ਹੀ।
ਪਰ ਜਿਹਦਾ ਮਨ ਨਹੀਂ ਲੱਗ ਰਿਹਾ, ਜਿਹੜਾ ਕਹਿੰਦਾ ਵੀ ਮੈਂ ਕੋਸ਼ਿਸ਼ ਕਰ ਰਿਹਾ, ਮੈਂ ਸੇਵਾ ਕਰ ਰਿਹਾ, ਮੈਂ ਗੁਰੂ ਘਰ 'ਚ ਜਾ ਰਿਹਾ, ਪਰ ਉਹਦਾ ਮਨ ਨਹੀਂ ਲੱਗ ਰਿਹਾ, ਉਹ ਮਨ ਕਿੱਦਾਂ ਲਾਏ?
ਪਹਿਲੀ ਗੱਲ, ਜਿਹਨੂੰ ਇਹ ਸਮਝ ਆ ਗਈ ਵੀ ਮੇਰਾ ਮਨ ਨਹੀਂ ਲੱਗਦਾ, ਜਦੋਂ ਮੈਂ ਬਾਣੀ ਪੜ੍ਹਨ ਲੱਗਦਾ ਮੇਰਾ ਮਨ ਨਹੀਂ ਟਿਕਦਾ, ਉਹ ਵੀ ਭਾਗਾਂ ਵਾਲਾ ਆਪਦੇ ਆਪ ਨੂੰ ਸਮਝੇ, ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਮੇਰੀ ਬਿਮਾਰੀ ਕੀ ਹੈ।
ਤੇਰੀ ਬਿਮਾਰੀ ਕੀ ਹੈ?
ਠੀਕ ਹੈ।
ਹੂੰ।
ਦੂਜਾ, ਦਵਾਈ ਖਾਣ ਨੂੰ ਜੀ ਥੋੜ੍ਹਾ ਕਰਦਾ ਹੁੰਦਾ। ਠੀਕ ਹੈ, ਹੱਥੋਂ ਆ ਜਾਂਦੇ ਕਈਆਂ ਨੂੰ, ਪਰ ਖਾਣੀ ਪੈਂਦੀ ਹੈ। ਜੇ ਦਵਾਈ ਛੱਡਤੀ ਫਿਰ ਤਾਂ ਤੁਸੀਂ ਬਿਮਾਰ ਹੈਗੇ ਹੀ ਆਲਰੇਡੀ।
ਹੂੰ।
ਦਵਾਈ ਲਓ, ਹੌਲੀ ਹੌਲੀ ਕਰਕੇ ਲੰਘਾਓ ਉਹਨੂੰ, ਲੰਘਾਓ ਜਿਵੇਂ ਮਰਜ਼ੀ ਲੰਘਾਓ।
ਹੂੰ।
ਸੰਗੀਤ ਕਿਉਂ ਦਿੱਤਾ ਸੀ? ਵੀ ਦਵਾਈ ਖੰਡ ਨਾਲ ਲਾ ਕੇ ਦੇਤੀ ਵੀ ਚੱਲ।
ਚਲੋ।
ਸੰਗੀਤ ਰਾਗ ਤਾਂ ਜ਼ਰੂਰੀ ਹੈ ਨਾ।
ਹੂੰ।
ਉਹਨਾਂ ਨੇ ਤੈਨੂੰ ਬਾਣੀ ਖੰਡ ਵਲੇਟ ਖੰਡ ਵਿੱਚ ਵਲੇਟ ਕੇ ਦੇਤੀ।